ਜਦੋਂ ਦਾ ਪੰਜਾਬ ਸਰਕਾਰ ਨੇ ਸਾਡੇ ਸਕੂਲ ਨੂੰ School Of Eminence nominate ਕੀਤਾ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਫੈਸਿਲਿਟੀ ਸਕੂਲ ਨੂੰ ਪ੍ਰੋਵਾਈਡ ਕੀਤੀਆਂ। ਸਭ ਤੋਂ ਪਹਿਲਾਂ ਸਕੂਲ ਦਾ ਇਨਫਰਾਸਟ੍ਰਕਚਰ ਬਹੁਤ ਵਧੀਆ ਡਿਵੈਲਪ ਕੀਤਾ।
ਸਾਡੇ ਸਕੂਲ ਵਿੱਚ ਬਹੁਤ ਲੈਬਸ ਹੈਗੀਆਂ ਨੇ, computer lab, physics lab, bio lab, chemistry lab and English lab.
ਇੱਥੇ ਮੈਂ ਸਪੋਰਟਸ ਵੇਖੇ ਜਿਹੜੇ ਜ਼ਿਆਦਾਤਰ ਪ੍ਰਾਈਵੇਟ ਸਕੂਲਸ 'ਚ ਨਹੀਂ ਹੁੰਦੀਆਂ, ਜਿਵੇਂ ਟੇਬਲ ਟੈਨਿਸ, ਬੈਡਮਿੰਟਨ। ਟੀਚਰਸ ਇੱਥੇ ਬਹੁਤ ਵਧੀਆ ਹੈਗੇ, ਜੇ ਸਾਨੂੰ ਇਨਕਰੇਜ ਕਰਦੇ ਆ, ਸਾਨੂੰ ਪਾਰਟੀਸਪੇਸ਼ਨ ਲੈਣ ਲਈ ਕਹਿੰਦੇ ਆ ਵੱਖਰੇ ਵੱਖਰੇ ਕੰਪੀਟੀਸ਼ਨ 'ਚ।
ਸਾਨੂੰ ਸਰਕਾਰ ਨੇ ਬਹੁਤ ਹੀ ਵਧੀਆ ਸਪੋਰਟਸ ਮੁਹੱਈਆ ਕਰਵਾਏ ਹਨ। ਕਰਾਟੇ ਦੇ ਵਿੱਚ ਬੱਚਿਆਂ ਨੇ ਬਹੁਤ ਹੀ ਵਧੀਆ ਮੈਡਲ ਪ੍ਰਾਪਤ ਕੀਤੇ ਹਨ, ਗੋਲਡ ਮੈਡਲ ਸਟੇਟ ਲੈਵਲ ਤੱਕ ਪ੍ਰਾਪਤ ਕੀਤੇ ਹਨ। ਪਿਛਲੇ ਸਾਲਾਂ ਦੇ ਵਿੱਚ ਬੱਚਿਆਂ ਨੇ ਨੈਸ਼ਨਲ ਲੈਵਲ ਤੱਕ ਵੀ ਖੇਡਿਆ ਹੈ। ਕਬੱਡੀ ਦੇ ਵੀ ਪਲੇਅਰ ਬਹੁਤ ਅੱਛੇ ਪੁਜੀਸ਼ਨਾਂ ਹਾਸਲ ਕੀਤੀਆਂ ਹਨ।
School Of Eminence ਬਣਨ ਤੋਂ ਬਾਅਦ ਬੱਚਿਆਂ ਦੀ ਗਿਣਤੀ 'ਚ ਵਾਧਾ ਹੋਇਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਬਹੁਤ ਵਧੀਆ ਮੰਨਦਾ ਤੇ ਪੰਜਾਬ ਸਰਕਾਰ ਦਾ thanks ਕਰਨਾ ਜੀ।
ਕਿ ਮਰਜ਼ੀ ਤੁਹਾਡੀ ਹੈ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੈ, ਪਰ ਇੰਨਾ ਕੁ ਫਾਇਦਾ ਕਿ ਸਰਕਾਰੀ 'ਚ ਫੀਸ ਹੈ ਨਹੀਂ।